ਹੋਏ। ਗੁਰ ਗੋਬਿੰਦ ਨਾਮ ਧੁਨ ਬਾਣੀ। ਸਿਮਰਤ ਸਹਿਜ ਆਨੰਦ, ਸਾਧ ਸੰਗ ਭਜ ਪਰਮਾਨੰਦ, ਨਰਕ ਨਿਵਾਰ ਉਧਾਰੋ ਜੀਉ। ਗੁਰ ਗੋਬਿੰਦ ਅੰਮ੍ਰਿਤ ਰਸ ਪੀ ਬਚਨ, ਉਮਰੀ ਕਲਾ ਨਿਰਤਨ, ਤੁਮ ਕਮਾਵਤ ਹੋ ਜਿਉਦਾ।
ਸਾਰਿਆਂ ਨੇ ਇਕੱਤਰ ਹੋ ਕੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਕਰਵਾਏ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਆਗਿਆ ਲਈ ਕਿ ਸਾਡਾ ਝੋਨੇ ਦਾ ਸੀਜ਼ਨ ਸ਼ੁਰੂ ਹੋ ਚੁੱਕਾ ਹੈ। ਸਾਡੇ ਤੇ ਅਪਾਰ ਕਿਰਪਾ ਕਰਨ, ਸਾਡਾ ਸੀਜ਼ਨ ਵਧੀਆ ਚੱਲੇ, ਸਾਡਾ ਕਿਸਾਨ ਭਾਈਚਾਰੇ ਨਾਲ ਆਪਸੀ ਮੇਲ ਮਿਲਾਪ ਬਣਿਆ ਰਹੇ। ਚੁੱਕੀ ਹੈ, ਮੌਸਮ ਵੀ ਬਹੁਤ ਵਧੀਆ ਹੈ। ਆਪਣਾ ਜਿਹੜਾ ਝੋਨਾ ਹੈ, ਉਹਨੂੰ ਪਕਾ ਕੇ ਹੀ ਮੰਡੀ ਵਿੱਚ ਲਿਆਂਦਾ ਜਾਵੇ, ਕਿਉਂਕਿ ਸਰਕਾਰ ਨੇ 17% ਵਾਲਾ ਝੋਨਾ ਹੀ ਖਰੀਦਣਾ ਹੈ।
ਜੇ ਆਪਾਂ ਕੁਛ ਕਹੀਏ, ਜਿਹੜੇ ਏਰੀਏ ਦੇ ਵਿੱਚ ਹੜ੍ਹ ਆਏ ਨੇ, ਉਹਨਾਂ ਦੀ ਜਿਹੜੀ ਹਾਲਤ ਹੈ ਉਹ ਦੇਖੀ ਨਹੀਂ ਜਾਂਦੀ। 5 ਲੱਖ ਹੈਕਟੇਅਰ ਝੋਨਾ ਖਤਮ ਹੋ ਗਿਆ। ਮੇਰੇ ਸਾਥੀਆਂ ਨੇ ਥੋੜ੍ਹਾ ਜਿਹਾ ਉਪਰਾਲਾ ਕੀਤਾ ਹੈ, ਪਰ ਬਹੁਤ ਵੱਡਾ ਸਹਿਯੋਗ ਇਲਾਕੇ ਨੇ ਦਿੱਤਾ ਹੈ। ਲਗਭਗ 600 ਕੁਇੰਟਲ ਤੂੜੀ ਇੱਥੋਂ ਗੱਡੀਆਂ ਰਾਹੀਂ ਉੱਥੇ ਪਹੁੰਚਾਈ ਹੈ। ਲਗਭਗ 544 ਕਿੱਲੇ ਦਾ ਬੀਜ, 522 ਕਿੱਲੇ ਦਾ ਬੀਜ ਉਹ ਅਸੀਂ ਤਿਆਰ ਕਰਕੇ ਰੱਖਿਆ, ਉਹ ਲੋਕਾਂ ਨੇ ਕਿਹਾ ਵੀ ਸਾਨੂੰ ਬਿਜਾਈ ਦੇ ਸਮੇਂ ਦਿਓ। ਸੋ ਕਿਸਾਨੀ ਬੜੇ ਔਖੇ ਸੰਕਟ ਦੇ ਵਿੱਚੋਂ ਲੰਘ ਰਹੀ ਹੈ। ਸੋ ਜਿਹੜੀ ਇਹ ਕਿਸਾਨੀ ਦੀ ਆਫਤ ਹੈ, ਇਹਦੇ ਨਾਲ ਜੇ ਸਰਕਾਰਾਂ ਦੀ ਨੀਤ ਸਿੱਧੀ ਹੋਵੇ, ਜਿੱਥੇ ਕਿਤੇ ਔਕੜਾਂ ਹੁੰਦੀਆਂ ਨੇ, ਉਹਨਾਂ ਨੂੰ ਤੁਰੰਤ ਹੱਲ ਕਰਨਾ ਸਰਕਾਰਾਂ ਦਾ ਕੰਮ ਹੈ, ਕਿਉਂਕਿ ਮੈਂ ਸਮਝਦਾ ਇਹ ਇੱਕ ਮੰਡੀ ਦਾ ਏਦਾਂ ਦਾ ਸਰਕਲ ਹੈ ਵੀ ਜਦੋਂ ਫਸਲ ਪੱਕਦੀ ਹੈ, ਕੰਬਾਈਨਾਂ ਦੇ ਨਾਲ ਇਹ ਸਾਰਾ ਹੀ 20-25 ਦਿਨ ਦਾ ਸੀਜ਼ਨ ਹੈ। ਜਦੋਂ ਮੰਡੀ ਦੇ ਵਿੱਚ ਜਾਮ ਲੱਗਦਾ ਹੈ, ਲਿਫਟਿੰਗ ਨਹੀਂ ਹੁੰਦੀ, ਹੋਰ ਕਈ ਪ੍ਰੋਬਲਮ ਆਉਂਦੀ ਹੈ, ਤਾਂ ਉਹਦੇ ਨਾਲ ਇਹ ਸਾਰੀਆਂ ਦਿੱਕਤਾਂ ਖੜ੍ਹੀਆਂ ਹੁੰਦੀਆਂ। ਸੋ ਸਾਡਾ ਸਾਰਿਆਂ ਦਾ ਹੀ ਇਹਦੇ ਵਿੱਚ ਸਹਿਯੋਗ ਹੈ, ਜਿੱਥੇ ਮੈਂ ਇਹ ਬੇਨਤੀ ਕਰਾਂਗਾ, ਜ਼ਿਮੀਂਦਾਰ ਥੋੜ੍ਹੇ ਨੇ, ਜਿਹੜੇ ਆੜ੍ਹਤੀ ਵੀਰ ਨੇ, ਉਹ ਸ਼ੈਲਰ ਵੀ ਨੇ, ਉਹਨਾਂ ਦੇ ਆੜ੍ਹਤਾਂ ਨੇ, ਉਹਨਾਂ ਦੇ ਜ਼ਿਮੀਂਦਾਰ ਵੀ ਉਹ ਨੇ।
ਦੇਖੋ ਜੀ, ਬਹੁਤ ਵਧੀਆ ਗੱਲ ਹੈ ਕਿ ਅੱਜ ਮੰਡੀ 'ਚ ਸਾਡੇ ਆੜ੍ਹਤੀ ਐਸੋਸੀਏਸ਼ਨ, ਸ਼ੈਲਰ ਵਾਲੇ ਤੇ ਹੋਰ ਸਾਰੇ ਖੇਤੀ ਨਾਲ ਸੰਬੰਧਿਤ ਵੀਰਾਂ ਨੇ ਅੱਜ ਗੁਰੂ ਸਾਹਿਬ ਦਾ ਓਟ ਆਸਰਾ ਲਿੱਤਾ ਹੈ, ਹਰ ਸਾਲ ਦੀ ਤਰ੍ਹਾਂ ਇਹ, ਤਾਂ ਕਿ ਇਹ ਜਿਹੜਾ ਸੀਜ਼ਨ ਹੈ, ਇਹ ਬਹੁਤ ਵਧੀਆ ਰਵੇ, ਕਿਸਾਨ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ। ਅਸੀਂ ਵੀ ਇਹੀ ਆਪਣੀ ਸਰਕਾਰ ਵੱਲੋਂ ਉਸ ਅਕਾਲ ਪੁਰਖ ਅੱਗੇ ਵੀ ਅਰਦਾਸ ਕਰਦੇ ਹਾਂ ਔਰ ਸਰਕਾਰ ਵੱਲੋਂ ਵੀ ਸਾਰੀਆਂ ਜਿਹੜੀਆਂ ਆਪਣੇ ਪ੍ਰਬੰਧ ਨੇ ਮੁਕੰਮਲ ਕਰ ਲਿੱਤੇ ਗਏ ਨੇ ਕਿ ਨਾਲ ਦੀ ਨਾਲ ਜਿਹੜਾ ਹੈਗਾ ਕਿਸਾਨ ਦੀ ਜਦੋਂ ਫਸਲ ਚੁੱਕੀ ਜਾਂਦੀ ਹੈ ਤਾਂ ਉਹਨੂੰ 24 ਘੰਟੇ ਦੇ ਅੰਦਰ ਜਿਹੜੀ ਉਹਦੀ ਪੇਮੈਂਟ ਹੋਵੇ ਔਰ ਲਿਫਟਿੰਗ ਦੀ ਕੋਈ ਪ੍ਰੋਬਲਮ ਨਾ ਹੋਵੇ। ਇਹ ਡੀਸੀ ਸਾਹਿਬ ਨਾਲ ਮੇਰੀ ਗੱਲ ਹੋ ਚੁੱਕੀ ਹੈ, ਸਾਰੇ ਟੈਂਡਰ ਲੱਗ ਗਏ ਨੇ। ਸੋ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਹੈ। ਇੱਕ ਇੱਕ ਦਾਣਾ ਜਿਹੜਾ ਕਿਸਾਨ ਦਾ ਚੱਕਿਆ ਜਾਏਗਾ ਔਰ ਬਸ ਇਹੀ ਅਰਦਾਸ ਉਸ ਅਕਾਲ ਪੁਰਖ ਤੋਂ ਕਿ ਜਿਹੜਾ ਹੁਣ ਮੌਸਮ ਵਧੀਆ ਰਹੇ ਤਾਂ ਕਿ ਕਿਸਾਨ ਜਿਹੜੀ ਸੁੱਕੀ ਜਿਹੜੀ ਆਪਣੀ ਫਸਲ ਲੈ ਕੇ ਆਵੇ। ਔਰ ਕਿਸਾਨ ਵੀਰਾਂ ਨੂੰ ਵੀ ਮੇਰੀ ਇਹੀ ਬੇਨਤੀ ਹੈ ਕਿ ਆਪਾਂ ਦੇਖ ਕੇ ਜਿਹੜਾ ਹੈਗਾ ਜੋ ਨਮੀ ਜਿਵੇਂ 17 ਤੱਕ ਜਿਹੜੀ ਅਲਾਉਡ ਹੈ, ਉਹ ਦੇਖ ਕੇ ਹੀ ਜਿਹੜਾ ਹੈਗਾ ਮੰਡੀ 'ਚ ਐਂਟਰ ਕਰਨ ਤਾਂ ਕਿ ਕਿਸੇ ਤਰ੍ਹਾਂ ਦੀ ਉਹਨਾਂ ਨੂੰ ਪਰੇਸ਼ਾਨੀ ਨਾ ਹੋਵੇ, ਨਾਲ ਦੀ ਨਾਲ ਉਹਨਾਂ ਨੂੰ ਪੇਮੈਂਟ ਹੋ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ morinda ਜਿਹੜਾ ਅਨਾਜ mandi ਹੈ, ਉਹਦੇ ਵਿੱਚ ਆੜ੍ਹਤ ਐਸੋਸੀਏਸ਼ਨ ਵੱਲੋਂ ਤੇ ਸਾਡੇ ਜਿੰਨੇ ਵੀ ਇਸ ਧੰਦੇ ਨਾਲ ਜੁੜੇ ਹੋਏ ਨੇ, ਚਾਹੇ ਸਾਡੇ ਕਿਸਾਨ ਜਥੇਬੰਦੀਆਂ ਦੇ ਆਗੂ ਨੇ, ਕਿਸਾਨ ਵੀਰ ਨੇ, ਸਾਡੇ ਪੱਲੇਦਾਰ ਭਰਾ, ਜਿੰਨੇ ਵੀ ਇਸ ਧੰਦੇ ਨਾਲ ਜੁੜੇ ਹੋਏ ਨੇ, ਸ਼ੈਲਰ ਮਾਲਕ, ਉਹਨਾਂ ਸਾਰਿਆਂ ਵੱਲੋਂ ਸੀਜ਼ਨ ਦੀ ਸ਼ੁਰੂਆਤ ਦੇ ਮੌਕੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲਿਆ ਤੇ ਸੁਖਮਨੀ ਸਾਹਿਬ ਦੇ ਜਿਹੜੇ ਪਾਠ ਕਰਵਾਏ ਗਏ, ਉਹਨਾਂ ਦੇ ਭੋਗ ਪਾਏ ਗਏ। ਸੋ ਬੜਾ ਚੰਗਾ ਲੱਗਿਆ ਕਿਉਂਕਿ ਹਰ ਸਾਲ ਦੀ ਤਰ੍ਹਾਂ ਪਰਮਾਤਮਾ ਦੀ ਜਿਹੜੀ ਉਹਨਾਂ ਨੂੰ ਅਗਵਾਈ ਦੇ ਵਿੱਚ ਉਹਨਾਂ ਨੂੰ ਬੇਨਤੀ ਕਰਕੇ ਜਿਹੜਾ ਇਹ ਸੀਜ਼ਨ ਸ਼ੁਰੂਆਤ ਕਰਦੇ ਨੇ ਸਾਡੇ mandi ਵਾਲੇ ਭਰਾ। ਸੋ ਅਸੀਂ ਵੀ ਪਰਮਾਤਮਾ ਅੱਗੇ ਇਹੀ ਅਰਦਾਸ ਬੇਨਤੀ ਕਰਦੇ ਹਾਂ ਵੀ ਜਿਸ ਤਰ੍ਹਾਂ ਪਰਮਾਤਮਾ ਤੁਸੀਂ ਸਾਡਾ ਹਲਕਾ ਸ਼੍ਰੀ ਚਮਕੌਰ ਸਾਹਿਬ, ਸ਼ਹੀਦਾਂ ਦੀ ਧਰਤੀ, ਇਹਨੂੰ ਤੁਸੀਂ ਇੰਨਾ ਪੰਜਾਬ ਦੇ ਵਿੱਚ ਇੰਨੀ ਵੱਡੀ ਜਿਹੜੀ ਕਰੋਪੀ ਆਈ ਹੈ, ਹੜ੍ਹਾਂ ਦੀ ਜਿਹੜਾ ਮਾਰ ਪਈ ਹੈ, ਇਸ ਹਲਕੇ ਨੂੰ ਤੁਸੀਂ ਆਪ ਜਿਹੜਾ ਬਚਾ ਕੇ ਰੱਖਿਆ। ਅੱਗੇ ਵੀ ਜਿਹੜਾ ਵਢਾਈ ਦਾ ਟਾਈਮ ਹੈ, ਮੌਸਮ ਵਧੀਆ ਰਹੇ ਤਾਂ ਕਿ ਹਰ ਇੱਕ ਜਿਹੜਾ ਕਿਸਾਨ ਹੈ, ਜ਼ਿਮੀਂਦਾਰ ਹੈ, ਉਹਦੀ ਜਿਹੜੀ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਹੈ, ਚਾਹੇ ਉਹ ਮਜ਼ਦੂਰ ਹੈ, ਇਸ ਧੰਦੇ ਦੇ ਨਾਲ ਜੁੜੇ ਹੋਏ ਸਾਰਿਆਂ ਦਾ ਜਿਹੜਾ ਜੋ ਹੱਕ ਦੀ ਕਮਾਈ ਹੈ ਉਹਨਾਂ ਦੇ ਪੱਲੇ ਪਵੇ। ਸੋ ਪਰਮਾਤਮਾ ਦਾ ਅਸੀਂ ਇਹੀ ਅੱਗੇ ਬੇਨਤੀ ਹੈ ਵੀ ਤੁਸੀਂ ਆਪ ਜਿਹੜਾ ਨਾਲ ਸਹਾਈ ਹੋ ਕੇ ਜਿਹੜਾ ਸੀਜ਼ਨ ਹੈ ਸਿਰੇ ਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਓਟ ਆਸਰਾ ਲੈ ਕੇ ਸ੍ਰੀ ਸੁਖਮਨੀ ਸਾਹਿਬ ਜੀ ਦੀ ਪਾਠ ਉਪਰੰਤ ਅਰਦਾਸ ਕਰੀ ਹੈ ਜੀ, ਤਾਂ ਕਿ ਇਹ ਹਰੇਕ ਸਾਲ ਸਾਡੇ mandi ਦੇ ਵਿੱਚ ਇੱਕ ਸ਼ੁਰੂਆਤੀ ਗੁਰੂ ਸਾਹਿਬ ਜੀ ਦਾ ਓਟ ਆਸਰਾ ਲੈਣਾ ਹੁੰਦਾ, ਤਾਂ ਕਿ ਕਿਸਾਨਾਂ ਦਾ, ਆੜ੍ਹਤੀਆਂ ਦਾ, ਸ਼ੈਲਰ ਭਾਈਚਾਰੇ ਦਾ, ਲੇਬਰ ਦਾ, ਸਭ ਦਾ ਭਲਾ ਹੋਵੇ। ਪਰ ਜਿਹੇ ਜਿਹੇ ਮਾਹੌਲ 'ਚੋਂ ਪੰਜਾਬ ਲੰਘ ਰਿਹਾ, ਅਸੀਂ ਫੇਰ ਵੀ ਕੋਟਾਨ ਕੋਟ ਧੰਨਵਾਦ ਹਾਂ ਉਸ ਪਰਮਾਤਮਾ ਦੇ ਵੀ ਆਪਣੇ ਜ਼ਿਲ੍ਹੇ 'ਚ, ਆਪਣੇ ਏਰੀਏ ਦੇ ਵਿੱਚ ਕਿਸੇ ਕਿਸਮ ਦੀ ਮਾਰ ਨਹੀਂ ਪਈ ਤੇ ਕਿਸਾਨਾਂ ਨੂੰ ਅਸੀਂ ਦੁਬਾਰਾ ਬੇਨਤੀ ਕਰਦੇ ਹਾਂ, ਹਰੇਕ ਵਾਰੀ ਇਹੀ ਬੇਨਤੀ ਕਰਦੇ ਹਾਂ ਵੀ ਕਿਸਾਨ ਵੀਰੋ, ਵੀ ਮਾਲ ਸੁੱਕਾ ਲੈ ਕੇ ਆਇਓ, ਮੋਇਸਚਰ 17 ਹੋਊਗਾ ਤੇ ਤੁਹਾਨੂੰ ਕਿਸੇ ਕਿਸਮ ਦੀ ਕੋਈ ਪ੍ਰੋਬਲਮ ਨਹੀਂ ਆਉਣ ਦਿੰਦੇ। ਗਿੱਲੇ ਮਾਲ ਦੀ ਉਹ ਸਮੱਸਿਆ ਆਉਂਦੀ ਹੈ, ਜੇ ਗਿੱਲਾ ਮਾਲ ਨਹੀਂ ਹੋਊਗਾ ਤਾਂ ਤੁਹਾਡਾ ਮਾਲ ਬਿਲਕੁਲ ਸਹੀ ਸਲਾਮਤ ਪੂਰੇ ਰੇਟ 'ਤੇ ਅਸੀਂ ਚੱਕਾਂਗੇ, ਕੋਈ ਤੁਹਾਨੂੰ ਪ੍ਰੋਬਲਮ ਨਹੀਂ ਆਊਗੀ, ਕੋਈ ਤੁਹਾਨੂੰ ਦਿੱਕਤ ਨਹੀਂ ਆਊਗੀ। ਸੋ ਦੋਏ ਹੱਥ ਬੰਨ੍ਹ ਕੇ ਕਿਸਾਨ ਵੀਰਾਂ ਨੂੰ ਤੇ ਸਭ ਨੂੰ ਇਹੀ ਬੇਨਤੀ ਆ ਵੀ ਮੇਰਾ ਵੀਰ ਭਰੋਸਾ ਰੱਖਿਓ, ਮੰਡੀ ਬਹੁਤ ਵਧੀਆ ਚੱਲੂਗੀ, ਮੰਡੀ 'ਚ ਕਿਸੇ ਕਿਸਮ ਦੀ ਕੋਈ ਸਮੱਸਿਆ ਕਿਸਾਨਾਂ ਨੂੰ ਆਉਣ ਨਹੀਂ ਦਿੰਦੇ। ਮੰਡੀ ਦੇ ਪ੍ਰਬੰਧ ਹਲੇ ਇੱਕ ਚੀਜ਼ ਆ ਵੀ ਜਿਹੀ ਜੇ ਮਾਲ ਆ ਰਿਹਾ ਹਲੇ, ਕਿਉਂਕਿ ਮਾਲ ਵੀ ਪ੍ਰੋਪਰਲੀ ਪੂਰਾ ਚੱਲਿਆ ਨਹੀਂ ਹੈਗਾ, ਬਟ ਠੀਕ ਆ, ਫਿਰ ਵੀ ਪ੍ਰਬੰਧ ਠੀਕ ਨੇ। ਕੋਈ ਮਤਲਬ ਮੰਡੀ ਦੇ ਵਿੱਚ ਕੋਈ ਮਤਲਬ ਰੁਕਾਵਟ ਨਹੀਂ ਕਿਸੇ ਚੀਜ਼ ਦੀ ਵੀ ਖਰੀਦ ਪੱਖੋਂ ਜਾਂ ਸਾਨੂੰ ਬਾਰਦਾਨੇ ਪੱਖੋਂ ਜਾਂ ਕੋਈ ਖਰੀਦ ਏਜੰਸੀ ਵੱਲੋਂ, ਮੰਡੀ ਬੋਰਡ ਵੱਲੋਂ ਕਿਸੇ ਕਿਸਮ ਦੀ ਕੋਈ ਸਮੱਸਿਆ ਨਹੀਂ ਹੈਗੀ। ਜਿਹੜਾ ਵੀ ਜ਼ਿਮੀਂਦਾਰ ਆਉਂਦਾ, ਅਸੀਂ ਮਾਲ ਭਰ ਕੇ ਜ਼ਿਮੀਂਦਾਰ ਨੂੰ ਵਿਹਲਾ ਕਰਕੇ ਭੇਜਦੇ ਹਾਂ।